ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Modern Kheti TV channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਪਾਂ ਨੇ ਜਿਹੜੀ G zero ਦੀ ਮਿਨੀ ਟਿਊਬਰ ਕਹਿ ਲਈਏ ਆਪਾਂ, ਉਹਦੀ ਫਸਲ ਲਾਈ ਸੀਗੀ ਤੇ ਉਹਦੀ ਹਾਰਵੈਸਟਿੰਗ ਕਰਨ ਲੱਗੇ, ਉਹਨੂੰ ਪੱਟ ਪੱਟ ਰਹੇ ਹਾਂ ਅੱਜ। ਤੇ ਇਹ ਹੈਗਾ ਆਪਣੇ ਜੋਗਾ ਹੀ ਸੀਗਾ ਬੀਜ, ਥੋੜ੍ਹਾ ਜਿਹਾ ਹੀ ਲਾਇਆ ਹੋਇਆ। ਤੇ ਇੱਥੇ ਕੁ ਤੱਕ ਆ ਜਿਹੜੀ ਗੁੱਲੀ ਡੰਡੇ ਵਾਲੀ ਵੱਟ ਦਿਖਦੀ ਆ, ਉਹ ਤੋਂ ਇੱਧਰ ਨੂੰ ਤੇ ਇਹਦੀ ਪਟਾਈ ਕਰ ਰਹੇ ਆ। ਟਾਈਮ ਨਾਲ ਵੇਲਾਂ ਬੁੱਲਾਂ ਵੱਢ ਲੀਆਂ ਸੀਗੀਆਂ, ਤਾਂ ਕਰਕੇ ਸਾਈਜ਼ ਸੂਈਜ਼ ਠੀਕ ਆ। ਝਾੜ ਇਹਦਾ ਘੱਟੇ ਹੁੰਦਾ। ਹਾਂ, ਬਾਕੀ ਹੁਣ ਜਿੰਨੇ ਕੱਟੇ ਹੁੰਦੇ ਨੇ ਦੇਖਦੇ ਆ। ਰੰਗ ਰੁੰਗ ਜੇ ਆਪਾਂ ਦੇਖੀਏ ਬਹੁਤ ਚਮਕ ਚਮਕ ਵਧੀਆ ਬਣੀ ਵੀ ਆ। ਆਹ ਸੀ ਸਾਈਜ਼ ਵੀ ਵੈਸੇ ਵਿੱਚ ਬਣ ਹੀ ਗਿਆ, ਤੇ ਨਹੀਂ ਆਮ ਬੀ ਸਾਈਜ਼ ਤਾਂ ਆਹ ਹੈਗਾ ਹੀ ਆ। ਤੇ ਵਿੱਚ ਸੀ ਸਾਈਜ਼ ਦੇ ਵੀ ਹੈਗੇ ਨੇ ਦਾਣੇ। ਰੰਗ ਰੂਪ ਬਹੁਤ ਵਧੀਆ ਸੋਹਣਾ ਸੁਨੱਖਾ। ਇਹਦਾ ਹੁਣ ਆਪਾਂ ਨੇ ਦੜਾ ਹੀ ਚੱਕ ਲੈਣਾ ਤੇ ਇੱਕ ਵਾਰੀ ਚੱਕ ਕੇ ਪੰਜ ਚਾਰ ਦਿਨ ਵਾਸਤੇ ਢੇਰ ਲਾ ਲਾਂਗੇ। ਢੇਰ ਤੋਂ ਬਾਅਦ ਫਿਰ ਇਹਨੂੰ ਦੜਾ ਹੀ ਭਰ ਕੇ ਸਟੋਰ ਦੇ ਵਿੱਚ ਰੱਖਾਂਗੇ, ਛਾਂਟੀ ਨਹੀਂ ਕਰਦੇ ਹੈਗੇ। ਜਦੋਂ ਬੀਜਣ ਵੇਲੇ ਕੱਢ ਲਾਂਗੇ ਗੋਲੀ ਗੋਲੀ, ਕਿਉਂਕਿ ਫਿਰ ਇੱਕ ਤਾਂ ਐਂ ਦੜਾ ਰਲਦਾ ਨਹੀਂ ਹੈਗਾ ਕਿਤੇ ਸਟੋਰ 'ਚ। ਵੈਸੇ ਤਾਂ ਜੂਟ ਵਾਲੀਆਂ ਬੋਰੀਆਂ 'ਚ ਲਾ ਦਾਂਗੇ, ਅੱਜ ਕੱਲ੍ਹ ਜੂਟ ਵਾਲੀ ਬੋਰੀ 'ਚ ਬਹੁਤ ਘੱਟ ਲੱਗਦਾ ਆਲੂ ਸਟੋਰ ਦੇ ਵਿੱਚ। ਗੋਲੀ ਗੋਲੀ ਕੁਛ ਨਾ ਛੱਡਿਓ ਹੈਂ, ਇੱਕੋ ਵਾਰੀ 'ਚ ਨਿਬੇੜ ਦਿਓ ਕੰਮ। ਆਹ ਵੱਡੇ ਸਾਈਜ਼ ਵਾਲਾ ਟਿਊਬਰ ਹੈ ਤੇ ਗਲ ਗਿਆ ਹੁਣ ਤਾਂ। ਚਾਲ ਇਹਦੀ ਵੈਸੇ ਹਜੇ ਲੰਬੀ ਆ ਥੋੜ੍ਹੀ ਜਿਹੀ, ਆਮ ਉਹਨਾਂ ਗੋਲ ਨਹੀਂ ਹੈਗਾ ਫੁੱਲ। ਆਹ ਦੇਖ ਸਕਦੇ ਹਾਂ ਆਪਾਂ, ਹੈਗਾ ਇਹ ਐਲ ਆਰ ਦਾ ਟਿਊਬਰ ਹੈ। ਇਹ ਹੁਣ ਜੀ ਆਹ ਦਾਣੇ ਨੇ ਜਿਹੜੇ ਜੀ ਵਨ ਹੋ ਗਏ, ਇਹ ਪਹਿਲੀ ਜਨਰੇਸ਼ਨ ਕਹਿ ਸਕਦੇ ਹਾਂ ਜੀ ਵਨ। ਬਾਕੀ ਇੱਧਰ ਚਿੱਟਾ ਆਲੂ ਪੱਟਿਆ ਸੀਗਾ, ਬੇਲ ਹੈਗੀ ਤੀ ਖਾਸੀ, ਹੈਰੋਂ ਕਰਤੀ ਹੁਣ ਦੋ ਹੋਰ ਵੱਢ ਪੁੱਟਤੀ ਵੇਲ ਹੁਣ ਤਾਂ, ਨਹੀਂ ਫਿਰ ਮਸ਼ੀਨ ਦੇ ਵਿੱਚ ਫਸੀ ਜਾਣਾ ਸੀ ਇਹਨੇ। ਬਾ ਹੁਣ ਫਿਰ ਰੱਖ ਕੇ ਡੂੰਘੇ ਜਿਹੇ ਹਲ ਫੇਰ ਦਾਂਗੇ। ਬੰਦਾ ਸਾਡਾ ਇਹ ਟਰੈਕਟਰ ਸਿੱਖ ਰਿਹਾ, ਤਾਂ ਕਰਕੇ ਥੋੜ੍ਹੀਆਂ ਜਿਹੀਆਂ ਅੱਜ ਪਹਿਲੇ ਦਿਨ ਹੈਰੋਂ ਦੇ ਉੱਤੇ ਬੈਠਿਆ ਤੇ ਕਈ ਵਾਰੀ ਭੁੱਲ ਜਾਂਦਾ, ਫਿਰ ਆਹ ਮੈਂ ਇੱਧਰ ਮੋੜ ਲੀਆਂ ਇਹਨੇ।
ਫਿਰ ਦੁਬਾਰੇ ਚੱਲ ਪੁੱਛ ਲੈਂਦਾ ਵੀ <laughs> ਕੀ ਕਰਨਾ, ਤੇ ਤਾਂ ਕਰਕੇ ਸਿੱਖ ਜੂਗਾ ਹੁਣ ਥੋੜ੍ਹੇ ਦਿਨਾਂ 'ਚ। ਪਹਿਲਾਂ ਹਲ ਵਾਹੇ ਦੇ ਆਲੂ ਉਲੂ ਵਧੀਆ ਪੱਟ ਲੈਂਦਾ, ਪਰ ਅੱਜ ਹੈਰੋਂ ਪਹਿਲੀ ਵਾਰ ਵਾਹ ਰਿਹਾ। ਤਵੀਆਂ ਘੱਟੇ ਖੋਲੀਆਂ ਹੋਈਆਂ ਨੇ ਵੀ ਬੇਲ ਵੱਢੀ ਜਾਵੇ, ਕਿਉਂਕਿ ਡੂੰਘੇ ਲਾਉਣ ਦਾ ਤਾਂ ਆਪਾਂ ਨੂੰ ਇੰਨਾ ਹੈ ਨਹੀਂ ਮਸਲਾ ਹਨਾ। ਹਜੇ ਤਾਂ ਮੰਨ ਲਓ ਅੱਜ ਤਾਂ ਰੂਲ ਰਾਲ ਜਿਹੀ ਸਿੱਖੂਗਾ ਇਹ ਹੈਰੋਂ ਦੇ ਵੀ ਕਿੱਧਰ ਨੂੰ ਕੀ ਮੋੜਨੀ ਕਰਨੀ ਆ, ਫਿਰ ਹੌਲੀ ਹੌਲੀ ਹਲਾਈਆਂ ਵੀ ਲੱਗ ਜੂ ਸਿੱਧੀਆਂ ਪਾਉਣ। ਤੇ ਠੀਕ ਆ ਦੋਸਤੋ, ਅੱਜ ਵੈਸੇ ਤਾਂ ਆਪਾਂ ਨੇ ਆਹ ਟਿਊਬਰ ਦੀ ਉਹ ਦਿਖਾਉਣੀ ਸੀਗੀ, ਮਿਨੀ ਟਿਊਬਰ ਜਿਹੜਾ ਆਪਣਾ ਲਾਇਆ ਹੋਇਆ ਸੀਗਾ, ਗਾਹਾਂ ਵਾਸਤੇ ਆਪਣਾ ਬੀਜ ਹੋ ਜਾਊਗਾ। ਵੀਹ ਬੋਰੀਆਂ ਹੋ ਜਾਣਗੀਆਂ ਠੇਕੇਦਾਰ, ਵੀਹ ਹੋ ਜਾਣਗੀਆਂ। ਆਹੋ ਹਾਂ, ਆਓ ਇੱਕੋ ਇੱਕੋ ਗੇੜਾ ਪਰਲੇ ਪਾਸੇ, ਇੱਕ ਗੇੜਾ।
वहाँ भी है।
ਹਾਂ
और जाएगा ये जगह जी आधा आधा रखता है, पूरा पौधे नहीं रखता है। सिलाई तो नहीं करना है।
ਚੱਲ ਭਰੀਆਂ ਵੀ ਪੰਦਰਾਂ ਦਾ ਹੋ ਜਾਣਗੀਆਂ।
हाँ हाँ, ये तो टेढ़ी तो, तो हो ही जाएगा जी।
ਆਹ ਬੱਟ ਵੀ ਚ ਇਹ ਚ ਵੀ ਆਇਆ ਤਾਂ ਹੋ ਜਾਏਗਾ ਵੀਹ।
हाँ
ਚੱਲ ਜੇ ਵੀਹ ਹੋ ਗਿਆ ਫਿਰ ਤਾਂ ਚਾਰ ਵਿੱਘੇ ਲੱਗ ਜੂ ਆਪਣਾ
हाँ, लग जूगा लग जूगा जी, चार बीघा।
ਗਾਹਾਂ ਨੂੰ।
ये तो टेढ़ी करना है इसको।
ਹਾਂ ਢੇਰੀ ਕਰਨਾ।
हाँ, का आधा आधा करता है पूरा हुआ ना।
ਠੀਕ ਆ ਦੋਸਤੋ, ਫਿਰ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਓਕੇ ਜੀ।